ਲੇਕਿਨ ਬ੍ਰੌਡਲੀ ਸਾਨੂੰ ਕਿਤੇ ਉਹਦੇ 'ਚ ਹੇਰਾਫੇਰੀ ਨਹੀਂ ਮਿਲੀ। ਉਹਦੇ 'ਚ ਮਹੰਤ ਜੀ ਨੇ ਗੁੱਸੇ 'ਚ ਆ ਕੇ ਇੱਕ ਦਿਨ, ਕਿਉਂਕਿ ਉਹਨਾਂ ਦਿਨਾਂ 'ਚ ਬਹੁਤ ਤੈਸ਼ ਦਾ ਮਾਹੌਲ ਸੀ, ਜਿਨ੍ਹਾਂ ਕੋ ਤੁਸੀਂ ਵੀ ਸਾਰੇ ਜਾਣਦੇ ਹੋ ਕਿੰਨਾ ਹਾਲਾਤਾਂ 'ਚੋਂ ਉਸ ਸਮੇਂ ਅਸੀਂ ਗੁਜ਼ਰੇ ਹਾਂ। ਉਸ ਤੈਸ਼ 'ਚ ਆ ਕੇ ਉਹਨਾਂ ਨੇ ਇੱਕ ਦਿਨ ਇਹ ਐਲਾਨ ਕਰ ਦਿੱਤਾ ਵੀ 98 ਲੱਖ ਰੁਪਏ ਦਾ ਗਬਨ ਜਿਹੜਾ ਹੈ ਉਹ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਪੁਰਾਣੀ ਕਮੇਟੀ 'ਚ ਕੀਤਾ ਹੈ। ਮੈਂ ਉਹਦੀ ਵਿਸ਼ੇਸ਼ ਤੌਰ ਤੇ ਮੈਂ ਸਫਾਈ ਨਹੀਂ ਕਹਾਂਗਾ ਇਸ ਨੂੰ, ਨਾ ਹੀ ਮੈਨੂੰ ਕੋਈ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦੇ ਬਿਹਾਫ ਤੇ ਕੋਈ ਸਫਾਈ ਦੇਣ ਦੀ ਜ਼ਰੂਰਤ ਹੈ। ਲੇਕਿਨ ਕਿਉਂਕਿ ਆਡਿਟ ਜਿਹੜਾ ਹੈ ਉਹ ਮੈਂ ਖੁਦ ਆਰਡਰ ਕੀਤਾ ਸੀ ਔਰ ਮੈਂ ਕਰਵਾਇਆ ਸੀ, ਐਸਾ ਕੋਈ ਵੀ ਉਹਦੇ 'ਚ ਰਕਮ ਮਿਸਿੰਗ ਨਹੀਂ ਹੈ ਜਿਹੜੀ ਅਕਾਊਂਟ ਫॉर ਨਾ ਹੋਵੇ। ਰਸੀਦ ਮਿਸਿੰਗ ਹੋ ਸਕਦੀ ਹੈ ਚੈੱਕ ਔਰ ਡਰਾਫਟ ਦੀ, ਮੈਂ ਦੁਬਾਰਾ ਇਸ ਗੱਲ ਨੂੰ ਕਹਿ ਰਿਹਾ, ਜਾਂ ਕਿਸੇ ਦੇ ਖਰਚੇ ਦੇ ਅਗੇਂਸਟ ਅਗਰ ਕੋਈ ਛੋਟਾ ਮੋਟਾ ਖਰਚਾ ਪਾਇਆ ਤੇ ਉਹਦੀ ਪ੍ਰੋਪਰ ਕੋਟੇਸ਼ਨ ਕੋਈ ਲੈਣੀ ਰਹਿ ਗਈ, ਜਾਂ ਕੋਈ ਛੋਟੇ ਖਰਚੇ ਦੇ ਬਿਲਿੰਗ ਵਿੱਚ ਕੋਈ ਬਗੈਰ ਕੋਟੇਸ਼ਨ ਤੇ ਕੋਈ 500-700, 1000 ਦਾ ਖਰਚਾ ਕਰ ਲਿਆ, ਇਸ ਤਰ੍ਹਾਂ ਦੀ ਛੋਟੀ ਮੋਟੀ ਕਲੈਰੀਕਲ ਫਾਲਟ ਹੋ ਸਕਦੀ ਹੈ, ਮਗਰ ਕੋਈ ਵੱਡਾ ਇਸ ਤਰ੍ਹਾਂ ਰਕਮ ਦਾ ਇੱਧਰ ਉੱਧਰ ਮਿਸਿੰਗ ਪੁਆਇੰਟਸ ਨਹੀਂ ਹੈਗੇ। ਉਹਨੂੰ ਚਾਹੇ ਤੁਸੀਂ ਅੱਜ ਕੱਲ੍ਹ ਜਿਵੇਂ ਫੈਸ਼ਨ ਹੈ 100%, ਕਈ ਲੋਕ ਕਹਿੰਦੇ ਨੇ 101%, ਬਹੁਤ ਸਾਰੇ ਲੋਕ ਅੱਜ ਕੱਲ੍ਹ 200% ਤੇ 300% ਵੀ ਕਹਿਣ ਲੱਗ ਗਏ ਨੇ। ਪਰ ਦੋਸਤੋ, 100% ਤੋਂ ਉੱਪਰ ਤਾਂ ਬਾਕੀ ਦਾਅਵਾ ਹੀ ਹੈ। 100% ਹੀ ਕਾਫੀ ਹੁੰਦਾ ਹੈ ਕਿਸੇ ਗੱਲ ਨੂੰ ਸੱਚ ਜਾਂ ਝੂਠ ਕਹਿਣ ਵਾਸਤੇ। 100 ਤੋਂ ਘੱਟ ਤਾਂ ਹੋ ਸਕਦਾ ਹੈ ਜੇ ਗੱਲ ਪੂਰੀ ਸੱਚੀ ਨਹੀਂ, ਜੇ ਗੱਲ ਪੂਰੀ ਸਹੀ ਨਹੀਂ, ਜਾਂ ਕੋਈ ਜਿਵੇਂ ਬੱਚਿਆਂ ਨੂੰ ਵੀ ਅਸੀਂ ਕਹਿੰਦੇ ਆ ਵੀ ਬੇਟੇ ਤੇਰੇ 100 ਚੋਂ ਕਿੰਨੇ ਨੰਬਰ ਆਏ। ਇਹ ਤਾਂ ਹੋ ਸਕਦਾ ਹੈ ਕਿ ਕਿਸੇ ਬੱਚੇ ਦੇ 100 ਚੋਂ 99, 90, 80, 70 ਆਏ ਹੋਣ, ਪਰ 101 ਜਾਂ 200 ਮੈਂ ਆਂਦੇ 100 ਚੋਂ ਕਦੀ ਨਹੀਂ ਦੇਖੇ। ਤੇ ਇਸ ਤਰ੍ਹਾਂ ਦੀ ਆਡਿਟ ਦੀ ਕੋਈ ਪਰਿਭਾਸ਼ਾ, ਆਡਿਟ ਹੋਰ ਭਿਅੰਕਰ, ਆਡਿਟ ਹੋਰ ਭਿਅੰਕਰ ਆਡਿਟ, ਇਹ ਸਭ ਜ਼ਰੂਰਤਾਂ ਤੇ ਕੀਤੇ ਜਾਂਦੇ ਨੇ। ਜਿੱਥੇ ਗਬਨ ਮਿਲਦੇ ਨੇ, ਉਹਦੀ ਹੋਰ ਅੱਗੇ ਤਫਤੀਸ਼ ਹੁੰਦੀ ਹੈ, ਹੋਰ ਅੱਗੇ ਜਾ ਕੇ ਉਸ ਨੂੰ ਬਰੀਕੀ ਨਾਲ ਦੇਖਣਾ ਪੈਂਦਾ ਹੈ। ਪਰ ਜਦੋਂ ਕੋਈ ਸਾਨੂੰ ਉਹਦੇ 'ਚ ਰਕਮ ਦਾ ਇੱਧਰ ਉੱਧਰ ਦਾ ਕੋਈ ਫਰਕ ਨਹੀਂ ਮਿਲਿਆ, ਤਾਂ ਅੱਜ ਵੀ ਮੈਂ ਸਾਰੀ ਦੁਨੀਆ ਨਾਲ ਜਿਹੜੀ ਕਿ ਮੈਨੂੰ ਸੁਣ ਰਹੀ ਹੈ, ਮੈਂ ਇਹ ਬਿਆਨ ਦੇਣਾ ਹਾਂ ਕਿ ਸਾਡੇ ਦਫ਼ਤਰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੁਰੂਕਸ਼ੇਤਰ ਦੇ ਅੰਦਰ ਉਹ ਆਡਿਟ ਰਿਪੋਰਟ ਮੌਜੂਦ ਪਈ ਹੈ, ਜਿਹੜੀ ਕਿ ਅਕਾਊਂਟ ਸੈਕਸ਼ਨ 'ਚ ਪਈ ਹੈ। ਤੇ ਮੈਂ ਚਾਹਾਂਗਾ ਕੋਈ ਵੀ ਸਾਡਾ ਜ਼ਿੰਮੇਵਾਰ ਭਰਾ, ਕੋਈ ਵੀ ਜ਼ਿੰਮੇਵਾਰ ਸ਼ਖਸ, ਅਹੁਦੇਦਾਰ ਸ਼ਖਸ ਅਗਰ ਕੋਈ ਆਡਿਟ ਤੇ ਗੱਲ ਕਰ ਰਿਹਾ ਹੈ, ਇੱਕ ਵਾਰੀ ਜਿਹੜੀ ਆਡਿਟ ਰਿਪੋਰਟ ਦਫ਼ਤਰ ਸਬਮਿਟ ਹੈ, ਉਹਨੂੰ ਦੇਖ ਜ਼ਰੂਰ ਲਵੇ। ਔਰ ਲੱਗਦਾ ਹੈ, ਹੋ ਸਕਦਾ ਹੈ ਕੋਈ ਸਾਡੇ ਕੋਲੋਂ ਕਮੀ ਰਹਿ ਗਈ ਹੋਵੇ ਔਰ ਕਿਸੇ ਨੂੰ ਵੀ ਲੱਗਦਾ ਹੈ ਵੀ ਉਹ ਆਡਿਟ ਰਿਪੋਰਟ ਦੁਬਾਰਾ ਕਰਾਈ ਜਾਣੀ ਹੈ, ਤਾਂ ਉਸ ਤੋਂ ਦੁਬਾਰਾ ਕਰਾ ਸਕਦਾ ਹੈ। ਔਰ ਇੰਟਰਨਲ ਆਡਿਟ ਕਰਾਉਣਾ ਤਾਂ ਸਾਡੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਔਰ ਮੈਂ ਸਮਝਣਾ ਉਹ ਸਾਨੂੰ ਰੈਗੂਲਰ ਆਪਣੇ ਕਰਾਉਂਦੇ ਰਹਿਣੀ ਚਾਹੀਦੀ ਹੈ। ਔਰ ਉਹਦੇ ਵਿੱਚ ਕੋਈ ਫਰਕ ਆਉਣ ਤੇ ਗੱਲ ਕਰਨੀ ਚਾਹੀਦੀ ਹੈ। ਲੇਕਿਨ ਉਹ ਅਸੀਂ ਕਿਸੇ ਨੂੰ ਕਹੀਏ ਵੀ ਦੇਖ ਤੇਰਾ ਸਾਈਕਲ ਦਾ ਪਹੀਆ ਕਿੱਥੇ ਚਲਾ ਗਿਆ, ਦੇਖ ਤੇਰੀ ਬਾਂਹ ਕਿੱਥੇ ਗਈ, ਇਸ ਤਰ੍ਹਾਂ ਦੇ ਮਜ਼ਾਕ, ਇਸ ਤਰ੍ਹਾਂ ਦੀ ਗੱਲਾਂ ਵੀ ਕਿਸੇ ਦੇ ਕਹਿਣ ਤੇ ਉਸ ਇਲਜ਼ਾਮ ਨੂੰ ਦੁਹਰਾ ਦੇਣਾ। ਜਦਕਿ ਮਹੰਤ ਜੀ ਨੇ ਵੀ, ਮੈਨੂੰ ਯਾਦ ਹੈ, ਉਹ ਜਿਹੜਾ ਕਿ ਉਹਨਾਂ ਨੇ ਜੋਸ਼ ਵਿੱਚ ਆ ਕੇ 98 ਲੱਖ ਬੋਲ ਦਿੱਤਾ, ਉਹਨਾਂ ਅਗਲੇ ਦਿਨ ਹੀ ਚੈਨਲ ਨੂੰ ਬਿਆਨ ਦੇ ਕੇ ਕਹਿ ਦਿੱਤਾ ਸੀ ਕਿ ਮੈਂ ਕੋਈ ਐਸੀ ਗੱਲ ਨਹੀਂ ਕਹੀ, ਜਿਸ ਤੋਂ ਉਹਨਾਂ ਦੀ ਮੁਰਾਦ ਸੀ ਕਿ ਅਗਰ ਕੋਈ ਮੂੰਹੋਂ ਗੱਲ ਨਿਕਲ ਗਈ ਹੈ ਤੇ ਉਸ ਨੂੰ ਤੁਸੀਂ ਸਮਝ ਲਓ ਬਈ ਉਹ ਨਹੀਂ ਕਹੀ, ਉਹਨੂੰ ਜਿਵੇਂ ਅਸੀਂ ਕਹੀਦਾ ਬਈ ਰੱਬ ਕਰ ਦਿਓ।